ਐਨੀ ਤਿੱਖੀ ਧੁੱਪ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ 1 ਵੱਜ ਗਿਆ ਹੋਣਾ ਦੁਪਹਿਰ ਦਾ। ਤੁਹਾਨੂੰ ਪਤਾ ਹੀ ਆ ਵੀ ਆਪਣੀ ਬੱਚਾ ਪਾਰਟੀ ਆਈ ਹੋਈ ਹੈਗੀ, ਬੱਚੇ ਆਏ ਹੋਏ ਨੇ ਤੇ ਟਾਈਮ ਆ 1 ਵੱਜ ਗਿਆ। ਧੁੱਪ ਕਿੰਨੀ ਆ, ਇੰਨੀ ਧੁੱਪ ਤੇਜ਼ ਆ, ਬਾਹਰੇ ਝਾਕਿਆ ਨਹੀਂ ਜਾਂਦਾ ਹੈਗਾ। ਇੰਨੀ ਤਿੱਖੀ ਧੁੱਪ ਹੈਗੀ। ਸਰਦਾਰ ਜੀ ਦੇ ਦੋ ਦੋ ਗੇੜੇ ਲੱਗ ਗਏ ਨੇ ਪਹਿਲਾਂ ਢੱਡਰੀ ਕੇਰਾਂ ਸੈਲਰ ਚ ਚੌਲ ਲਿਆਏ ਨੇ ਉਹ, ਕਿਉਂਕਿ ਹੁਣ ਪਤਾ ਹੀ ਹੈ ਆਪਾਂ ਨੂੰ ਜੀਰੀ ਲੱਗੂਗੀ ਹਨਾ, ਚੌਲ ਜ਼ਰੂਰੀ ਨੇ, ਸੈਲਰ ਚੋਂ ਲੈ ਕੇ ਆਏ ਨੇਗੇ। ਕੱਢੇ ਕਢਾਏ ਉੱਥੇ ਮਿਲਦੇ ਨੇ, ਕਹੇ ਜਿਹੇ ਮਰਜ਼ੀ ਲੈ ਲਓ, ਮਹਿੰਗੇ ਸਸਤੇ ਹਨਾ। ਤੇ ਇਹਨਾਂ ਸੌਦਾ ਕਈ ਚੀਜ਼ਾਂ ਆਈਆਂ ਮੁੱਕੀਆਂ ਪਈਆਂ ਸੀਗੀਆਂ। ਉਹਨਾਂ ਜਵਾਕ ਆਏ ਹੋਏ ਨੇ, ਉਹਨਾਂ ਲਈ ਦੇਖੀਏ ਖਾਣ ਪੀਣ ਨੂੰ ਕੀ ਨਿਕਲੂਗਾ। ਲਿਆਂਦੇ ਤਾਂ 10 ਵਜੇ ਦੇ ਪਏ ਨੇ, ਬਸ ਕੰਮ ਕਰਕੇ ਉੱਥੇ ਬਹਿ ਗਈਆਂ, ਜਵਾਕ ਪੈ ਗਏ ਗੰਜੇ ਝੱਟ। ਤੇ ਹੁਣ ਆਪਾਂ ਦੇਖਦੇ ਹਾਂ ਇਹਦੇ ਵਿੱਚ ਕੀ ਕੁਛ ਹੈਗਾ। ਵੀ ਜਿਹੜਾ ਕੁਛ ਮੰਗਵਾਇਆ ਸੀਗਾ, ਕੱਲਾ ਸ਼ੈਂਪੂ ਰਹਿ ਗਿਆ ਆਪਣੀ, ਜਾਂ ਪੇਸਟ ਤੇ ਸ਼ੈਂਪੂ ਰਹਿ ਗਿਆ। ਸੁਖਮਨ, ਤੁਸੀਂ ਵੀ ਨੀ ਯਾਦ ਕਰਦੀਆਂ ਪੁੱਤ। ਆਹ ਤਾਂ ਨਹਾਉਣ ਵਾਲੀ ਸਾਬਣ। ਆਹ ਪਾਸਤਾ ਹੈਗਾ, ਇਹ ਮੋਟਾ ਪਾਸਤਾ ਲਿਆਂਦਾ ਹੈ ਕਿਤੇ, ਮਕਰੋਨੀ ਤੇ ਆਹ ਪੋਹਾ ਹੈਗਾ। ਤੇ ਜਿਹੜੇ ਹੁਣ ਨਾ ਪਤਾ ਹੀ ਆਪਾਂ ਨੂੰ ਵੀ ਬੱਚਿਆਂ ਨੂੰ ਛੁੱਟੀਆਂ ਹੋਈਆਂ ਪਈਆਂ ਨੇ, ਇਹ ਬਹੁਤ ਛੇਤੀ ਬਣਨ ਵਾਲੇ ਨੇ। ਜਿਹੜਾ ਆਹ ਹੈਗਾ ਪੋਹਾ ਹੈਗਾ, ਉਹ ਵੀ ਛੇਤੀ ਬਣ ਜਾਂਦਾ, ਜਿਹੜੀ ਮਕਰੋਨੀ ਆ, ਉਹ ਵੀ ਬਹੁਤ ਛੇਤੀ ਬਣ ਜਾਂਦੀ ਹੈਗੀ। ਜਿਹੜੀਆਂ ਭੈਣਾਂ ਦੇ ਰਿਸ਼ਤੇਦਾਰ ਘਰੇ ਆਏ ਹੋਏ ਨੇ ਨਾ, ਉਹ ਵੀ ਇਹ ਮੰਗਵਾ ਲਿਆਇਓ ਤੁਸੀਂ ਪੋਹਾ ਤੇ ਮਕਰੋਨੀ। ਇਹ ਬਹੁਤ ਹੀ ਘੱਟ ਸਮੇਂ 'ਚ ਬਣਦੀਆਂ ਨੇ, ਤੁਹਾਨੂੰ ਪਤਾ ਹੀ ਹੈ। ਗਰਮੀਆਂ 'ਚ ਹਨਾ ਰਸੋਈ 'ਚ ਖੜਨਾ ਬਹੁਤ ਔਖਾ ਹੋ ਜਾਂਦਾ। ਤੇ ਆਹ ਸਾਬਣ ਅੱਗੇ ਤਾਂ ਕੱਲੀ ਕੱਲੀ ਹੁੰਦੀ, ਤੇ ਹੁਣ ਇਹ ਹੋਰ ਆ ਗਈਆਂ। ਹੁਣ ਇੱਕ ਇੱਕ 'ਚ ਤਿੰਨ ਸਾਬਣਾਂ ਨੇਗੀਆਂ, ਛੇ ਸਾਬਣਾਂ ਨੇਗੀਆਂ। ਬੇਸਣ ਹੈਗਾ। ਗੰਢੇ ਬੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ, ਵੱਡੀਆਂ ਬੜੀਆਂ ਨੇ। ਕਿਉਂਕਿ ਹੁਣ ਦਾਲ ਸਬਜ਼ੀ ਬਣਿਆ ਕਰੂ ਖੁੱਲ੍ਹੀ ਹਨਾ, ਖੇਤ ਰੋਟੀ ਟੁੱਕ ਜਾਇਆ ਕਰੂਗਾ। ਆਹ ਹੈਗਾ ਜੀ ਆਪਣਾ ਪੌਪਕੌਰਨ ਵਾਲੀ ਮੱਕੀ। ਆਹ ਹੈਗੀ ਜੀ ਮੂੰਗੀ ਮਸਰੀ।
ਆਹ ਹੈਗਾ ਜੀ ਗੁੜ। ਸਾਡੇ ਨਾ 2 ਦਿਨ ਹੋ ਗਏ ਗੁੜ ਮੁੱਕਿਆ ਪਿਆ ਸੀ। ਸਾਨੂੰ ਖੰਡ ਦੀ ਚਾਹ ਸਵਾਦ ਨਹੀਂ ਲੱਗਦੀ। ਪਹਿਲਾਂ ਵਾਢਾਂ ਭੋਗ ਮੈਂ ਹੀ ਲਾਤਾ। ਵਾਹਿਗੁਰੂ, ਬਰਕਤ ਵਾਲਾ ਸਮਾਨ ਹੋਵੇ, ਮੁੱਕੇ ਨਾ। ਹੋਰ ਸਮਾਨ ਤਾਂ ਆਪਣੇ ਜਾਣੀ ਕਿ ਹੈਗਾ ਸੀਗਾ। ਹਲਦੀ ਘਰੇ ਪਿਹਾ ਲਈ, ਮਿਰਚਾਂ ਘਰੇ ਪਿਹਾ ਲਈਆਂ, ਨੂਣ ਪਿਆ ਗਾ। ਜਿੱਦੇ ਪਹਿਲਾਂ ਸੌਦਾ ਲਿਆਂਦਾ, ਇੱਕ ਭੈਣ ਕਹਿੰਦੀ, "ਦੀਦੀ, ਤੁਸੀਂ ਇੰਨਾ ਨੂਣ ਇਕੱਠਾ ਲਿਆਉਂਦੇ ਹੋ?" ਭੈਣੇ, ਲਿਖਦੇ ਤਾਂ ਦੋ ਥੈਲੀਆਂ ਹੁੰਦੇ ਆ, ਦੁਕਾਨਦਾਰ ਨਾ 10-10 ਥੈਲੀਆਂ ਦੇ ਦਿੰਦੇ ਆ। ਹੁਣ ਤਾਂ ਚੱਲ ਗਰਮੀਆਂ 'ਚ ਮੱਝਾਂ ਨੂੰ ਪਾਣੀ 'ਚ ਨੂਣ ਪਿਆਇਆ ਜਾਂਦਾ ਹੈ ਨਾ। ਲੋ ਜੀ, ਇੰਨਾ ਕੁ ਸਮਾਨ ਆ, ਆਪਾਂ ਗੁੜ ਵਾਲੇ ਸਾਂਭ ਲਾਂਗੇ। ਪਾਸਤਾ ਆਹ ਬਣ ਜੂਗਾ, ਪਾਸਤਾ ਬਣਾ ਦਾਂਗੇ ਹੁਣ। ਇੱਕ ਪੈਕਟ ਇਹ ਤਿੰਨ ਵਾਰਾਂ 'ਚ ਬਣ ਜੂਗਾ। ਆਹ ਤਾਂ ਦੋ ਵਾਰਾਂ 'ਚ ਹੀ ਬਣੂਗਾ। ਛੋਟਾ ਜਿਹਾ ਬੱਚਿਆਂ ਜੋਗਾ ਬਣਾ ਲਾਂਗੇ। ਚੱਲ ਸਿਆਣਾ ਬੰਦਾ ਤਾਂ ਹਨਾ ਮਣ ਮਣ ਕੇ ਰੋਟੀ ਰੂਟੀ ਵੀ ਖਾ ਲੈਂਦਾ ਦੁਪਹਿਰੇ, ਬੱਚਿਆਂ ਦਾ ਔਖਾ ਹੋ ਜਾਂਦਾ ਗਾ। ਤੇ ਹੁਣ ਮੈਂ ਇਹਨੂੰ ਉਬਲਵਾਂ ਧਰੂੰਗੀ। ਜਿਹਨੀਆਂ ਭੈਣਾਂ ਨੇ ਮਕਰੋਨੀ ਦੀ ਰੈਸਪੀ ਲੈਣੀ ਆ, ਆਪਾਂ ਰੈਸਪੀ ਬਣਾਵਾਂਗੇ ਤੇ ਅੱਜ ਆਹ ਬਣਾਵਾਂਗੇ। ਪ੍ਰਭਲੀਨ ਕਹਿੰਦੀ ਆਹ ਬਣਾਇਓ, ਇੱਕ ਗੁਰਮਨ ਕਹਿੰਦੀ ਆਹ ਬਣਾਇਓ। ਮੈਂ ਕਿਹਾ ਚੱਲ ਆਹ ਫੇਰ ਕਦੇ ਬਣਾ ਲਾਂਗੇ, ਅੱਜ ਆਹ ਬਣਾ ਲਾਂਗੇ, ਠੀਕ ਆ। ਆਹ ਸਾਬਣਾਂ ਨੇ ਨਹਾਉਣ ਵਾਲੀਆਂ ਤੇ ਫੇਸ ਤੇ ਅਸੀਂ ਬਸ ਉਹੀ ਲਾਉਣੇ ਆ, ਏਕੇ ਆਫ ਸਾਬਣ। ਤੇ ਡੈਡੀ ਆ ਗਏ ਨਾ। ਸਾਡੇ ਤਾਂ ਨਾ ਪਤਾ ਨਹੀਂ ਕੀ ਗ੍ਰਹਿ ਚੱਕਰ ਹੈਗਾ, ਸਾਡੇ ਤਾਂ ਪਤਾ ਨਹੀਂ ਕਿਉਂ ਇੰਨਾ ਗ੍ਰਹਿ ਚੜ੍ਹਿਆ ਗਾ। ਪਰਸੋਂ ਮੈਂਸ ਦਾ ਸਿੰਗ ਟੁੱਟ ਗਿਆ, ਕੱਲ੍ਹ ਸਾਰੀ ਫਿਟਿੰਗ ਮੱਚ ਗਈ। ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ, ਇੰਨੀ ਪਿੰਡੇ ਤੇ ਖੁਰਕ ਉੱਠੀ ਜਾਂਦੀ ਹੈ, ਪਤਾ ਨਹੀਂ ਕੀ, ਨਹੀਂ ਤਾਂ ਕੁਛ ਲੜੇ ਦਾ ਨਹੀਂ ਪਤਾ ਲੱਗਿਆ। ਤੇ ਪਤਾ ਨਹੀਂ ਕੀ ਤਾਂ ਹੋਇਆ ਕੀ ਨਾ, ਇੰਨੀ ਖੁਰਕ ਉੱਠੀ ਜਾਂਦੀ ਹੈ ਪਿੰਡੇ ਤੇ, ਇੰਨੀ ਖੁਰਕ ਉੱਠੀ ਜਾਂਦੀ ਹੈ ਪਿੰਡੇ ਤੇ। ਕੋਈ ਮੈਨੂੰ ਤਾਂ ਜਮੀ ਪਤਾ ਨਹੀਂ ਲੱਗਦਾ ਵੀ ਕੀ ਹੋ ਗਿਆ, ਕੀ ਲੜਿਆ ਕੀ ਨਾ ਲੜਿਆ। ਤਿਆਰ ਹੀ ਆ ਮੈਂ ਤਾਂ, ਢੱਡਰੀ ਨੂੰ ਜਾਣਾ ਜੀ। ਆਹ ਸਮਾਨ ਜੇ ਸਾਂਭਣਾ। ਮੈਂ ਤਾਂ ਉਡੀਕ ਉਡੀਕ ਕੇ ਸਮਾਨ ਸਾਂਭਣ ਲੱਗੀ, ਮੈਂ ਤਾਂ ਉਹੀ ਹਾਲ ਹੋ ਗਿਆ ਰਾਤ ਵਾਲੀ। ਮੇਰੇ ਤਾਂ ਜੇ ਮੈਂ ਪੱਖੇ ਮੂਹਰੇ ਬਹਿ ਜਾਂਦੀ, ਮੈਂ ਤਾਂ ਵੱਢ ਦੇਣੀ ਆ ਪਿੰਡਾ।
ਚੱਲ ਆ ਚੱਲੀਏ।
ਚਲ ਮੈਂ ਆ ਕੇ, ਗੁਰਮਨ ਆ ਕੇ ਉਹ ਕਰੂੰਗੀ, ਚੰਗਾ? ਬਣਾਉਂਗੀ ਮੈਂ। ਤੂੰ ਨਾ ਪੁੱਤ ਉਹ ਕਰੀਂ, ਮੈਂ ਆਪੇ ਬਣਾ ਲੂੰਗੀ, ਚੰਗਾ? ਆਹ ਸਮਾਨ ਜਿਹਾ ਸਾਂਭਦਾਂ ਮਾੜਾ ਜਿਹਾ ਮੈਂ।
ਆਇਆ ਧੁੱਪੇ ਖੜਾ ਹੁਣ ਮੈਂ।
ਹੋਰ ਤੱਤਾ ਹਨਾ ਸਮਾਨ ਸਾਂਭਤਾ, ਦਵਾਈ ਲੈ ਆਏ। ਤੇ ਖੁਰਕ ਮੇਰੇ ਤੋਂ ਬਹੁਤ ਜ਼ਿਆਦਾ ਹੋਈ ਜਾਂਦੀ ਹੈ ਪਿੰਡੇ ਤੇ। ਤੇ ਟੀਕਾ ਲਵਾ ਲਈ, ਗੋਲੀਆਂ ਦੇ ਦਿੱਤੀਆਂ ਡਾਕਟਰ ਨੇ।
ਆ ਗੰਢੇ ਕਾਹਦੇ ਵਾਸਤੇ?
Macaroni pasta.
ਕਿ ਚੌਲ ਬਣੀ ਤੇ ਜਾਂਦੇ।
ਪੁਰਾਣੀ ਕਹਿੰਦੀ ਮੈਂ ਨੀ ਚੌਲ ਖਾਂਦੀ। ਤੇ ਆ ਇੱਧਰ ਤਰ੍ਹਾਂ ਹੈ ਜੀ ਪਾਸਤਾ ਆਪਣਾ। ਮੈਂ ਕੜਛੀਆਂ ਲਿਆਉਣੀਆਂ ਦੋ ਫਿਰ ਹੁਣ। ਅੱਡੋ ਅੱਡੀ ਦੋ ਕੜਛੀਆਂ ਚਾਹੀਦੀਆਂ ਨੇ। ਦੋ ਰੈਸਪੀਆਂ ਬਣ ਰਹੀਆਂ ਨੇ ਦੁਪਹਿਰੇ ਦੁਪਹਿਰੇ। ਸਰਦਾਰ ਜੀ ਕਹਿੰਦੇ ਮਿੱਠੇ ਚੌਲ ਖਾਣੇ ਨੇਗੇ, ਬੱਚੇ ਕਹਿੰਦੇ ਅਸੀਂ ਮਿੱਠੇ ਚੌਲ ਖਾਣੇ ਨਹੀਂ, ਅਸੀਂ ਆਹ ਖਾਣਾ ਗਾ ਪੋਹਾ, ਆਹ ਮਕਰੋਨੀ ਪਾਸਤਾ ਹੈ ਕਿ ਥੋੜੀ ਜਿਹੀ ਮੋਟੀ ਮਕਰੋਨੀ ਲਿਆਂਦੀ ਇਹਨਾਂ ਨੇ। ਤੇ ਬਸ ਇਹਨੂੰ ਆਪਾਂ ਦੇਖਣਾ ਕਿ ਜਦੋਂ ਆਪਾਂ ਇਹ ਨਾ ਉਬਾਲਣੀ ਧਰਨੀ, ਥੋੜਾ ਜਿਹਾ ਸਰੋਂ ਦਾ ਤੇਲ ਪਾ ਦਿਓ, ਚਾਹੇ ਘਿਓ ਪਾ ਦਿਓ, ਤੇ ਇਹ ਫਿਰ ਜੁੜ ਚਿਪਦੇ ਜੇ ਨਹੀਂ ਨਾਲ। ਤੇ ਬਸ ਇਹ ਆਪਣਾ ਦੇਖੋ ਚਾਹ ਵਾਂਗੂ ਰਿੱਝਣ ਲੱਗ ਗਿਆ, ਇਹਨੂੰ ਆਪਾਂ ਕਰ ਦੇਣੇ ਬੰਦ। 2 ਮਿੰਟ ਇਹਨੂੰ ਵਿੱਚ ਹੀ ਪਏ ਰਹਿਣ ਦਾਂਗੇ। ਤੇ ਇੱਧਰ ਆਪਣੇ ਚੌਲਾਂ ਦੇ ਵਿੱਚ ਜੋ ਵੀ ਤੁਸੀਂ ਕਲਰ ਲੱਡੂ ਵਾਲਾ ਪਾ ਲਓ, ਜਲੇਬੀ ਵਾਲਾ ਪਾ ਲਓ, ਕੋਈ ਵੀ ਪਾ ਲਓ ਹਨਾ। ਤੇ ਇਹ ਆਪਣੇ ਚੌਲ ਆਹ ਹੈ ਬਾਸਮਤੀ ਹੈ ਨਹੀਂ ਹੈਗੇ, ਘਰ ਵਾਲੇ ਚੌਲ ਹੀ ਨੇਗੇ। ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਉਬਾਲੀ ਦਵਾ ਲਾਂਗੇ। ਉਬਾਲੀ ਦੇ ਨਾਲ ਨਾਲ ਹੀ ਮੈਂ ਚੁਟਕੀ ਰੰਗ ਪਾ ਦਿੱਤਾ। ਤੇ ਬਹੁਤ ਸਾਰੀਆਂ ਭੈਣਾਂ ਚਾਸ਼ਨੀ 'ਚ ਰੰਗ ਪਾਉਂਦੀਆਂ ਨੇ, ਮੈਂ ਕਦੇ ਚਾਸ਼ਨੀ 'ਚ ਕਲਰ ਨਹੀਂ ਪਾਇਆ, ਮੈਂ ਉਬਾਲਣ ਵੇਲੇ ਹੀ ਪਾਉਣੀ ਹੁੰਨੀ ਆ। ਤੇ ਹੁਣ ਇਹਨਾਂ ਦੀ ਪਿੱਸ ਕੱਢ ਦੂੰਗੀ ਹਨਾ, ਠੀਕ ਆ। ਨੇ ਇਹਦੀ ਪਿੱਸ ਨਿਕਲ ਜੂ, ਨੇ ਇਹਦੀ ਪਿੱਸ ਨਿਕਲ ਜੂ, ਪਾਣੀ ਨਿਕਲ ਜੂ ਜਾਣੀ ਕਿ ਫੋਕਾ। ਤੇ ਇੰਨੇ ਆਪਾਂ ਚੀਰਦੇ ਹਾਂ ਜੀ ਪਿਆਜ਼। ਗਰਮੀ ਬਹੁਤ ਜ਼ਿਆਦਾ, ਪਰ ਮੈਨੂੰ ਹਨਾ ਪੱਖੇ ਤੋਂ ਬਿਨਾ ਮੇਰੇ ਖੁਰਕ ਨਹੀਂ ਉੱਠਦੀ। ਜਦੋਂ ਮੈਂ ਹੁਣ ਪੱਖੇ ਥੱਲੇ ਵਗ ਗਈ, ਫਿਰ ਮੈਂ ਸਾਰਾ ਪਿੰਡਾ ਨਾ, ਸਾਰੇ ਪਿੰਡੇ ਤੇ ਮੇਰੇ ਖੁਰਕ ਉੱਠ ਖੜੂਗੀ। ਤੇ ਇੱਕ ਟੀਕਾ ਲਵਾ ਲਿਆ, ਇੱਕ ਟੀਕਾ ਮੈਂ ਪਰਸੋਂ ਨੂੰ ਲਵਾਉਣਾ ਹੈਗਾ। ਦਵਾਈ ਨਾ ਡਾਕਟਰ ਨੇ ਦੇ ਦਿੱਤੀ ਹੈ, ਢੱਡਰੀਆਂ ਗਏ ਸੀ ਨੇੜੇ, ਜਾਣ ਆਉਣੀ ਲੱਗਿਆ ਦਵਾਈ ਨੂੰ ਤਾਂ। ਤੇ ਦੁਪਹਿਰੇ ਦੁਪਹਿਰੇ ਮੱਚ ਗਿਆ ਜੇ, ਇੰਨੀ ਲੋ ਪੈਂਦੀ ਹੈ। ਅੱਜ ਤਰੀਕ ਹੈਗੀ 9 ਤੇ ਬਹੁਤ ਜ਼ਿਆਦਾ ਲੋ ਪੈਂਦੀ ਹੈਗੀ। ਤੇ ਪਰਸੋਂ ਆਪਣੀ ਫਿਟਿੰਗ ਮੱਚ ਗਈ, ਚੌਥੇ ਆਪਣੀ ਮੱਝ ਦਾ ਸਿੰਗ ਟੁੱਟ ਗਿਆ। ਕੱਲ ਦੀ ਮੇਰੇ ਪਿੰਡੇ ਤੇ ਇੰਨੀ ਖਾਜ ਉੱਠੀ ਜਾਂਦੀ ਹੈ ਬਹੁਤ ਜ਼ਿਆਦਾ, ਪਤਾ ਨਹੀਂ ਕੀ ਕਰਾਂ, ਚੱਕਰ ਇਕੱਠਾ ਹੀ ਚੜ੍ਹਦਾ ਜਦੋਂ ਚੜ੍ਹਦਾ ਗਾ। ਮੈਂ ਰੋਟੀਆਂ ਅੱਜ ਬੀਬੀ ਨੇ ਖਾਸੀਆਂ ਬਣਾ ਲਈਆਂ ਸੀ ਨੇ, ਮੈਂ ਕਿਹਾ ਸੀ ਮੈਂ ਦੁਪਹਿਰੇ ਹਨਾ ਬੱਚੇ ਕੁਛ ਨਾ ਕੁਛ ਮੰਗਦੇ ਨੇ, ਚਲੋ ਹੁਣ ਦੁਪਹਿਰ ਦੀ ਰੋਟੀ ਹੁਣ ਜਿੰਨੇ ਦਿਨ ਜਵਾਕ ਨੇ ਚੱਲ ਨਾ ਬਣਿਆ ਕਰੇ ਹਨਾ। ਕਈ ਚੀਜ਼ਾਂ ਜਿਹੀਆਂ ਆ ਗਈਆਂ ਇਹਨਾਂ ਦੀਆਂ। ਹਰ ਇੱਕ ਸਮਾਨ ਸਰਦਾਰ ਜੀ ਤੋਂ ਇਕੱਠਾ ਮੰਗਾਇਆ ਥੋੜੇ ਥੋੜੇ ਨਾਲ।
ਹੋਰ ਲੇਜ਼ਾਂ ਦਾ ਪੈਕਟ ਤਾਂ ਆਹ ਝੋਲਾ ਤਾਂ ਆਹ। ਖਾ ਗਈ ਹੁਣ ਲੇਜ਼ ਕਿ ਲਈ ਬੈਠੀ ਆ ਹਜੇ?
ਖਾ ਗਈ ਕਦੋਂ।
ਮਾਨ ਤਾਂ ਰੋਟੀ ਨਹੀਂ ਖਾਂਦੀ, ਸੁੱਤੀ ਉੱਠਦੀ ਕਹੂੰ ਲੇਜ਼ ਦੇ ਦੋ, ਕੁਰਕੁਰੇ ਦੇ ਦੋ, ਚਿਪਸ ਦੇ ਦੋ, ਹਨਾ। ਤੇ ਜਿਹੜੀਆਂ ਆਪਣੀਆਂ ਘਰ ਵਾਲੀਆਂ ਚੀਜ਼ਾਂ ਨੇ, ਇਹ ਵਧੀਆ ਨੇ ਕਿ ਉਹ ਆਪਾਂ ਹੁਣ ਪਿਓਰ ਘਿਓ ਚ ਬਣਾਵਾਂਗੇ, ਦੇਸੀ ਘਿਓ ਚ ਹੀ ਬਣਨਗੇ। ਆਹ ਪਾਸਤਾ ਵੀ ਦੇਸੀ ਘਿਓ ਚ ਬਣੂਗਾ, ਜਿਹੜੇ ਮਿੱਠੇ ਚੌਲ ਬਣਨਗੇ ਉਹ ਵੀ ਦੇਸੀ ਘਿਓ ਚ ਬਣਨਗੇ, ਹਨਾ। ਤੇ ਬੱਚਿਆਂ ਨੂੰ ਇਹੀਆਂ ਜਿਹੀਆਂ ਚੀਜ਼ਾਂ ਥੋੜ੍ਹਾ ਜਿਹਾ ਘੱਟ ਪਸੰਦ ਨੇ, ਨਮਕੀਨ ਤਲੀਆਂ ਫੁਲੀਆਂ ਚੀਜ਼ਾਂ ਜ਼ਿਆਦਾ ਖਾਂਦੇ ਨੇ। ਤੇ ਇਹ ਸਿਹਤ ਨੂੰ ਕੋਈ ਨੁਕਸਾਨ ਵੀ ਨਹੀਂ ਕਰਦੇ, ਹਨਾ। ਹਲਕਾ ਜਿਹਾ ਮਿੱਠਾ ਪਾਵਾਂਗੇ ਆਪਾਂ, ਮਿੱਠਾ ਪਾਵਾਂਗੇ, ਥੋੜ੍ਹਾ ਪਾਵਾਂਗੇ, ਥੋੜ੍ਹਾ ਮਿੱਠਾ ਪਾ ਕੇ ਬਣਾਵਾਂਗੇ ਚੌਲ। ਕਿਹਨੂੰ ਹੈ? ਕਿਹਨੂੰ ਲਿਆਉਣਾ ਹੈ? ਅੱਛਾ, ਮੁੰਡਾ ਉੱਠ ਖੜਿਆ, ਮੁੰਡਾ ਉੱਠ ਖੜਿਆ। ਚਲੋ ਹੁਣ ਮੁੰਡੇ ਨਾਲ ਸਾਰੇ ਖੇਡ ਲੱਗ ਜਾਣਗੇ। ਥੋੜ੍ਹਾ ਜਿਹਾ ਪਾਣੀ ਉਹ ਚ ਹੋਰ ਪਊਗਾ। ਲੈ ਪਾਵਾਂ। ਲੋ ਜੀ, ਆਪਾਂ ਪਾਸਤੇ ਦਾ ਪਾਣੀ ਕੱਢ ਲਿਆ ਹੈਗਾ, ਮੈਂ ਚੌਲਾਂ ਦਾ ਪਾਣੀ ਕੱਢ ਲਿਆ ਪਿੱਛੋਂ। ਮੈਂ ਪਾਸਤੇ ਅੱਧੀ ਤਾਂ ਇੱਕ ਦਿਨ ਦੀ ਧੁੱਪ ਨਾਲ ਹੀ ਸੰਗੜਾ ਤੇ। ਐਨੇ ਨਾ ਇਹਨਾਂ ਦਾ ਪਾਣੀ ਨੁੱਚੜਦਾ ਗਾ, ਅਰੇ ਪਾਣੀ ਨੁੱਚੜ ਜੂ ਇਹਨਾਂ ਦਾ। ਇਹ ਚ ਮੈਂ ਖੂਬ ਸਾਰਾ ਖੁੱਲ੍ਹਾ ਜਿਹਾ ਪਾਣੀ ਪਾ ਕੇ ਕੱਢ ਲਿਆ ਪਾਣੀ ਇਹਦਾ, ਇਹਦਾ ਵੀ, ਇਹਦਾ ਵੀ। ਤੇ ਹੁਣ ਆਪਾਂ ਦੋ ਕੁ ਭਾਂਡੇ ਮਾਂਜ ਲਾਂਗੇ, ਫਿਰ ਆਪਾਂ ਲਾ ਲਾਂਗੇ ਇਹਨਾਂ ਨੂੰ ਤੜਕਾ। ਮਿੱਠੇ ਚੌਲਾਂ ਨੂੰ ਖੰਡ ਦਾ ਲਾ ਲਾਂਗੇ, ਉਹਨੂੰ ਨੂਣ ਮਿਰਚ ਵਾਲੇ ਨੂੰ ਨੂਣ ਮਿਰਚ ਦਾ ਲਾ ਲਾਂਗੇ। ਤੇ ਤੇਲ ਜਿਹਾ ਲਾ ਕੇ ਬਾਅਦ ਇਹਦਾ ਪਾਣੀ ਵਾਲੇ ਭਾਂਡੇ ਨੇ, ਮਤਲਬ ਘੱਟੋ ਘੱਟ ਮੈਂ ਆਹ ਹੁਣ 11 ਵਜੇ ਤੋਂ ਬਾਅਦ ਚਾਰ ਪੰਜ ਵਾਰੀ ਭਾਂਡੇ ਮਾਂਜ ਚੁੱਕੀ ਪਾਣੀ ਵਾਲੇ। ਹੋਰ ਪਾਣੀ ਵਾਲੇ ਬਾਈ ਨੇ ਗਲਾਸ ਹੁੰਦੇ ਨੇ। ਤੀਜੀ ਵਾਰ ਕੈਂਪਰ ਭਰਿਆ ਹੁਣ। ਭਾਂਡਿਆਂ ਨੂੰ ਕੀ ਦੋਸ਼ ਹੈ? 10 ਕਿੱਲੋ ਵਾਲਾ ਤੀਜੀ ਵਾਰ ਭਰਿਆ ਗਾ। ਗਰਮੀ ਵੀ ਬਾਹਲੀ ਆ, ਪਾਣੀ ਪੀਣਾ ਚੱਲ ਵਧੀਆ, ਜਵਾਕ ਪਾਣੀ ਤਾਂ ਪੀਂਦੇ ਨੇ, ਪਾਣੀ ਦੀ ਘਾਟ ਤਾਂ ਨਹੀਂ ਕਰਨਗੇ। ਨੂਣ ਵਾਲੇ ਕੁਰਕੁਰੇ ਚਿਪਸ ਖਾਈ ਜਾਂਦੇ ਨੇ, ਪਾਣੀ ਪੀ ਜਾਂਦੇ ਨੇ, ਚਿਪਸ ਕੁਰਕੁਰੇ ਖਾਈ ਜਾਂਦੇ ਨੇ, ਪਾਣੀ ਪੀ ਜਾਂਦੇ ਨੇ। ਧੁੱਪ ਬਾਹਲੀ ਆ। ਸਾਡੇ ਤਾਂ ਭਾਂਡੇ ਮਾਂਜਣ ਨੂੰ ਜਮੀ ਥਾਂ ਨਹੀਂ ਕੋਈ। ਇਹ ਭਾਂਡਾ ਛੋਟਾ ਸੀਗਾ ਥੋੜ੍ਹਾ ਜਿਹਾ, ਵਿੱਚ ਆਹ ਚੌਲ ਵਾਲੇ ਨੇ। ਤੜਕੇ ਦਾ ਛੋਟੀ ਆ।
ਤੇ ਚਾਹ ਵੀ ਮੈਂ ਕਿਹਾ ਦੋ ਗਲਾਸ ਬਣਾਈ ਲਵਾਂਗੀ। ਚਾਹ ਤਾਂ ਹੁਣ ਕਿਹੜੀ ਪੀਣਗੇ, ਭਾਂਡੇ ਫੇਰ ਹੀ ਕੱਢੂੰਗੀ ਇਹ ਚੋਂ। ਹਾਏ, ਤੜਕਾ ਲਾ ਗਈ। ਮੈਂ ਚਾਹ ਧਰ ਦਵਾਂ ਮਾੜਾ ਜਿਹਾ, ਫੇਰ ਕੱਟ ਕੇ। ਇੱਕ ਕੜਛੀ ਮੈਂ ਉੱਥੇ ਧਰੇ ਹਨਾ, ਜਾਂ ਮੈਂ ਚਾਹ ਬਣਾਇਆ ਹੀ ਤੇ ਆ ਬਣ ਜੂ। ਉਹ ਤੁਹਾਡੇ ਜਿਹਾ ਖੰਡ ਨਾ ਖੰਡਿਆ। ਦੇਸੀ ਘਿਓ ਦਾ ਗਾਢਾ ਲਾਇਆ ਲੀਟਰ ਨੂੰ, ਦੂਜਾ ਸੱਤ ਛੇਵੇਂ ਦਿਨ ਮੁੱਕ ਗਿਆ ਕਿਲੋ ਘਿਓ। ਲਓ ਜੀ। ਇਹਦੇ ਵਿੱਚ ਆਪਾਂ ਪਾਸਤਾ ਪਾਣਾ ਆਵਾਂਗੇ। ਕੜਛੀਆਂ ਦੋ ਘਿਓ ਦੀਆਂ ਚ ਪਾ ਲਈਆਂ, ਦੋ ਕੜਛੀਆਂ ਇਹ 'ਚ ਪੈ ਗਈਆਂ। ਘਰ ਦਾ ਘਿਓ ਹੈਗਾ ਤਾਂ ਜਵਾਕਾਂ ਨੂੰ ਚੀਜ਼ਾਂ ਬਣਾ ਬਣਾ ਦੇਈ ਜਾਂਦੇ ਹਾਂ ਹਨਾ। ਤੇ ਆਹ ਲੂਣਦਾਨੀ ਫੜਾ ਲੈਣਾ, ਇਹ 'ਚ ਸ਼ਾਇਦ ਜੀਰਾ ਨਹੀਂ ਹੋਣਾ ਹੁਣ। ਤੇ ਤੁਸੀਂ ਜਿਹੜਾ ਪਾਸਤਾ ਬਣਾਓਗੇ, ਤੁਸੀਂ ਇਹਦੇ ਵਿੱਚ ਟਮਾਟਰ ਤੇ ਖੀਰਾ, ਸ਼ਿਮਲਾ ਮਿਰਚ ਤੇ ਟਮਾਟਰ ਹਰੇ, ਖੀਰਾ ਖੂਰਾ ਵੀ ਕੱਟ ਕੇ ਇਹ 'ਚ ਪਾ ਸਕਦੇ ਹੋ। ਸਾਡੇ ਬੱਚੇ ਸਿੰਪਲ ਤਰੀਕੇ ਨਾਲ ਖਾਂਦੇ ਨੇ, ਅਸੀਂ ਸਿੰਪਲ ਤਰੀਕੇ ਨਾਲ ਹੀ ਬਣਾਵਾਂਗੇ, ਇਕੱਲਾ ਪਿਆਜ਼ ਦਾ ਤੜਕਾ ਲਾ ਕੇ। ਤੁਸੀਂ ਜੋ ਵੀ ਹਨਾ ਤੁਹਾਡੇ ਬੱਚੇ ਸਬਜ਼ੀਆਂ ਖਾਂਦੇ ਨੇ, ਤੁਸੀਂ ਉਹ ਪਾ ਸਕਦੇ ਹੋ। ਲਓ ਜੀ, ਆਪਾਂ ਇਹਦੇ ਵਿੱਚ ਜੀਰਾ ਭੁੱਜ ਕੇ ਨਾਲ ਦੀ ਨਾਲ ਪਿਆਜ਼ ਪਾ ਦਿੱਤੇ ਨੇ, ਪਿਆਜ਼। ਇੱਧਰ ਆਪਣੀ ਬਣ ਗਈ ਹੈ, ਦੋ ਰੈਸਪੀਆਂ ਇਕੱਠੀਆਂ ਦਿੰਦੇ ਆ। ਇੱਧਰ ਆਪਣੀ ਤੇਲ ਹੋ ਘਿਓ ਹੋ ਗਿਆ ਗਰਮ, ਤੇ ਥੋੜਾ ਜਿਹਾ ਘਿਓ ਮੈਨੂੰ ਘੱਟ ਲੱਗਦਾ ਤੇ ਥੋੜਾ ਜਿਹਾ ਆਪਾਂ ਹੋਰ ਪਾ ਲੈਣੇ। ਘਿਓ ਹੋ ਗਿਆ ਇੱਧਰ ਗਰਮ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਖੰਡ। ਇਹਦੇ ਵਿੱਚ ਖੰਡ ਪਾਵਾਂਗੇ ਤੇ ਇੱਧਰ ਪਿਆਜ਼ ਆਪਣਾ ਭੁੱਜਦਾ ਗਾ, ਜੀਰਾ ਪਹਿਲਾਂ ਤੇਲ ਘਿਓ ਗਰਮ ਕਰ ਲਿਆ ਦੇਸੀ, ਫਿਰ ਉਹਦੇ ਵਿੱਚ ਜੀਰਾ ਪਾ ਲਿਆ, ਜੀਰੇ ਤੋਂ ਬਾਅਦ ਆਪਾਂ ਪਿਆਜ਼ ਪਾ ਲਿਆ। ਇਹਦੇ ਵਿੱਚ ਭੁੱਜਦਾ ਜੀ ਪਿਆਜ਼, ਠੀਕ ਆ। ਤੇ ਇਹਦੇ ਵਿੱਚ ਆਪਾਂ ਕੁਛ ਨਹੀਂ ਪਾਉਣਾ ਗਾ, ਤੇ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਉਣਾ, ਇੰਨੀ ਕੁ ਕੜਛੀ ਪਾਣੀ ਦੀ ਪਾਉਣੀ ਆ ਖੰਡ 'ਚ। ਤੇ ਖੰਡ 'ਚ ਕੜਛੀ ਪਾਣੀ ਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ, ਕਿਉਂਕਿ ਜਦੋਂ ਇਹ ਸਾਰੀ ਖੰਡ ਦਾ ਪਾਣੀ ਬਣ ਗਿਆ ਔਰ ਆਪਾਂ ਇਹਦੇ ਵਿੱਚ ਚੌਲ ਪਾਵਾਂਗੇ। ਤੁਸੀਂ ਸਾਡੇ ਕੋਲ ਅੱਜ ਸਮਾਨ, ਮੈਂ ਤਾਂ ਉਹ ਭੁੱਲ ਗਈ, ਦਾਖਾਂ ਦੁਖਾਂ ਕਾਜੂ ਕੂਜੂ ਵੀ ਮੰਗਾਉਣਾ ਭੁੱਲ ਗਈ ਹਨਾ, ਮੁੱਕੇ ਪਏ ਨੇ ਸੁਖਮਨ ਥੋੜੇ ਖਾਣੇ ਹੈ ਨਹੀਂਗੇ। ਤੁਸੀਂ ਮਿੱਠੇ ਚੌਲਾਂ ਚ ਜੋ ਵੀ ਖੋਪਾ ਦਾਖਾਂ ਹਨਾ, ਖੋਪਾ ਤਾਂ ਪਿਆ ਹੋਊਗਾ, ਗਰਮ ਕਾਹਨੂੰ ਪਾਉਣਾ ਗਾ। ਤੇ ਇਹ ਮੈਂ ਦੇਖਦੀ ਹਾਂ, ਜਿਹੜਾ ਕੁਝ ਹੋਇਆ ਆਪਾਂ ਪਾ ਦੇਵਾਂਗੇ ਬਾਅਦ ਚ ਵੀ ਪਏ।
ਨਹੀਂ ਮੰਮੀ, ਫਿੱਕੇ ਵਧੀਆ ਲੱਗਦੇ।
ਹੈ।
ਬਿਨਾਂ ਉਹਦੇ ਵਾਲੇ।
ਬਿਨਾਂ ਉਹਦੇ ਵਾਲੇ। ਲੋ ਜੀ, ਸਾਡੇ ਬੱਚੇ ਬਾਹਲਾ ਵਿੱਚ ਸਮਾਨ ਪਾਉਣ ਨਹੀਂ ਦਿੰਦੇ, ਪਤਾ ਨਹੀਂ ਕੀ ਗੱਲ ਹੈ।
ਲਓ ਜੀ, ਇਹ ਆਪਣਾ ਪਾਸਤੇ ਦਾ ਜਿਹੜਾ ਮਸਾਲਾ ਹੈਗਾ ਤਿਆਰ ਹੋ ਗਿਆ ਗਾ। ਇਹਦੇ ਵਿੱਚ ਆਪਾਂ ਪਾਵਾਂਗੇ ਸਵਾਦ ਅਨੁਸਾਰ ਲੂਣ ਮਿਰਚ। ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਲੂਣ ਮਿਰਚ ਪਾਵਾਂਗੇ, ਕਿਉਂਕਿ ਹਜੇ ਮੇਰੀ ਉਹ ਖੰਡ ਖੁਰੀ ਨਹੀਂ ਹੈਗੀ ਉਧਰ।
ਸੁਖਮਨ, ਮੈਨੂੰ ਵੀ ਲਿਆ ਦੇ।
ਤੇ ਇਹਦੇ ਵਿੱਚ ਪਾਵਾਂਗੇ ਆਪਾਂ ਲੂਣ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹੀ ਜਿਹੀ ਹਲਦੀ, ਬਸ ਸਵਾਦ ਅਨੁਸਾਰ ਲੂਣ। ਠੀਕ ਹੈ ਜੀ। ਤੇ ਇਧਰੋਂ ਆਪਣੀ ਖੰਡ ਬਸ ਖੁਰ ਜੂਗੀ, ਥੋੜ੍ਹੀ ਜਿਹੀ ਰਹਿ ਗਈ, ਤੇ ਆਪਾਂ ਪਾਸਤਾ ਪਾ ਦਿੱਤਾ। ਬਸ ਇਹਦੇ ਵਿੱਚ ਰਲਾਓ ਤੇ ਬੱਚਿਆਂ ਨੂੰ ਖਵਾਓ। ਮੈਂ ਬੰਦ ਹੀ ਕਰ ਦਿੱਤਾ ਹੈ ਥੋੜ੍ਹਾ ਜਿਹਾ। ਤੁਸੀਂ ਦੇਖੋ। ਲੂਣ ਮਿਰਚ ਮੈਂ ਘੱਟ ਪਾਇਆ, ਆਮ ਨਹੀਂ ਕਿ ਘੱਟ ਖਾਂਦੇ ਨੇ ਜਵਾਕ ਲੂਣ ਮਿਰਚ। ਲਓ ਜੀ, ਜਿਹੜੇ ਆਹ ਚੌਲ ਨੇ, ਇਹਨਾਂ ਦੀ ਚੌਲਾਂ ਦੀ ਵੀ ਚੀਨੀ ਆਪਣੀ ਖੰਡ ਆ ਜਿਹੜੀ ਉਹ ਖੁਰ ਗਈ ਹੈ, ਤੇ ਆਪਾਂ ਸਾਰੇ ਚੌਲ ਵਿੱਚ ਪਾ ਦਿੱਤੇ। ਭੈਣਾਂ ਕਹਿੰਦੀਆਂ ਨੇ ਤੁਹਾਡੇ ਮੁੱਲ ਦੇ ਚੌਲ ਨੇ, ਹਨਾ, ਬਾਸਮਤੀ ਚੌਲ ਨੇ, ਮਹਿੰਗੇ ਚੌਲ ਨੇ, ਤਾਂ ਕੱਲਾ ਕੱਲਾ। ਥੋੜ੍ਹਾ ਜਿਹਾ ਬਸ ਤੁਸੀਂ ਨਾ ਧਿਆਨ ਰੱਖਿਆ ਕਰੋ, ਇੱਕ ਕੜਛੀ ਪੋਲੀ ਮਾਰਿਆ ਕਰੋ ਤੇ ਇੱਕ ਉਹ ਕਰ ਲਿਆ ਕਰੋ। ਅੱਜ ਮੈਨੂੰ ਛਾਣਨ ਦਾ ਟਾਈਮ ਨਹੀਂ ਲੱਗਿਆ, ਕਿਉਂਕਿ ਚੌਲ ਵੀ ਅੱਜ ਹੀ ਲਿਆਂਦੇ ਨੇਗੇ। ਛਾਣ ਲਿਆ ਕਰੋ ਚੌਲ, ਝਾੜ ਲਿਆ ਕਰੋ। ਜਿਹੜੀ ਟੁੱਟ ਜੀ ਹੁੰਦੀ ਉਹਨਾਂ ਦੀ ਖੀਰ ਬਣ ਜਾਂਦੀ ਹੈ, ਜਿਹੜੇ ਸਾਬਤੇ ਹੁੰਦੇ ਨੇ। ਪਰ ਅੱਜ ਤਾਂ ਸਾਰੀ ਟੁੱਟ ਟੱਟ ਵਿੱਚ ਹੀ ਹੈ। ਲਓ ਜੀ, ਪਾਸਤਾ ਆਪਣਾ ਹੋ ਗਿਆ ਤਿਆਰ। ਚਾਹੇ ਆਪ ਖਾਈਏ, ਚਾਹੇ ਬੱਚਿਆਂ ਨੂੰ ਖਵਾਈਏ, ਤਾਂ ਬੱਚਿਆਂ ਜੋਗਰਾ ਹੀ ਬਣਾਇਆ ਮੈਂ, ਤਿੰਨੇ ਚਾਰੇ ਬੱਚੇ ਖਾਣਗੇ। ਤੇ ਆਮਣੀ ਕਹਿੰਦੀ ਮੈਨੂੰ ਨਹੀਂ ਵਧੀਆ ਲੱਗਦਾ ਪਾਸਤਾ, ਮੈਨੂੰ ਤਾਂ ਵੈਸੇ ਵਧੀਆ ਲੱਗਦਾ ਗਾ। ਫਿਰ ਮੈਂ ਕਿਹਾ ਉਹ ਚੌਲ ਖਾਣਗੇ, ਮੈਂ ਵੀ ਚੌਲ ਖਾ ਲੂੰਗੀ।
ਐਤਕੀ ਬੜਾ ਮੋਟਾ ਲਿਆਂਦਾ।
ਐਤਕੀ ਤੇਰੇ ਡੈਡੀ ਨੇ ਮੋਟਾ ਪਾਸਤਾ ਲਿਆਂਦਾ, ਆਪਾਂ ਕਹਿਣਾ ਭੁੱਲ ਗਏ ਉਹਨੂੰ ਵੀ ਬਰੀਕ ਲਿਆਉਣਾ ਸੀ। ਉਹ ਬਰੀਕ ਵਾਲਾ ਸੋਹਣਾ ਲੱਗਦਾ ਪਿਆ ਪਲੇਟਾਂ 'ਚ, ਇਹ ਮੋਟਾ ਪਾਸਤਾ ਪਲੇਟਾਂ 'ਚ ਪਿਆ ਨਹੀਂ ਸੋਹਣਾ ਲੱਗਦਾ, ਸਵਾਦ ਇੱਕੋ ਹੀ ਆਉਂਦਾ ਇਹਨਾਂ ਦਾ ਖਾਣ 'ਚ। ਤੁਸੀਂ ਵੀ ਜਿਹੜੀਆਂ ਮੇਰੇ ਭੈਣਾਂ ਪਾਸਤਾ ਮੰਗਵਾਉਂਗੀਆਂ ਬੱਚਿਆਂ ਲਈ, ਹਨਾ, ਸੌਖੀ ਜਿਹੀ ਰੈਸਪੀ ਹੈਗੀ, ਬਹੁਤ ਘੱਟ ਸਮੇਂ 'ਚ ਬਣਨ ਵਾਲੀ। ਤੁਸੀਂ ਬਰੀਕ ਪਾਸਤਾ ਮੰਗਵਾਇਓ, ਬਰੀਕ ਹੁੰਦਾ ਜਿਹੜਾ, ਉਹ ਬਰੀਕ ਨਾ ਵਧੀਆ ਹੁੰਦਾ ਗਾ, ਉਹ ਪਲੇਟਾਂ 'ਚ ਪਿਆ ਸੋਹਣਾ ਲੱਗਦਾ। ਇਹ ਹੁਣ ਵੱਡੇ ਵੱਡੇ ਪੀਸ ਹੋ ਗਏ ਇਹਦੇ। ਤੇ ਗੈਸ ਆਪਾਂ ਕਰ ਦਿੱਤਾ ਬੰਦ, ਤੇ ਇਹਦਾ ਵੀ ਗੈਸ ਆਪਾਂ ਹਜੇ ਚੱਲੀ ਜਾਂਦਾ, ਕਿਉਂਕਿ ਇਹ ਮਿੱਠਾ ਰਲੂਗਾ, ਹਨਾ। ਤੇ ਜਿਹੜਾ ਮਾੜਾ ਮੋਟਾ ਪਾਣੀ ਹੋਊਗਾ ਚੌਲਾਂ 'ਚ ਐਕਸਟਰਾ ਵੀ, ਉਹ ਸੁੱਕ ਜੂਗਾ।
ਰਲਾ ਲਈ ਸਮਾਰ ਕੇ ਲੂਣ ਮਿਰਚ। ਵੰਨ ਸਵੰਨੇ ਪਕਵਾਨ ਦੋਹਤੇ ਦੋਹਤੀਆਂ ਲਈ। ਦੋਹਤੇ ਦੋਹਤੀਆਂ ਦਾ ਪੱਜ, ਸਾਡਾ ਵੀ ਰੱਜ। ਉਹ ਮੂਹਰੇ ਮੰਜਾ, ਸੱਟ ਵੱਜਣੀ ਤੀ। ਬੀਬੀ ਤਾਂ ਕੱਪੜੇ ਵੀ ਤਹਿ ਮਾਰਨ ਵਾਲੇ ਉਰੇ ਚੱਕ ਲਏ।
ਮਾਰਦੇ ਵੀ ਕੰਮ ਹੀ ਆ।
ਤਾਂ ਹੈਗਾ ਤਾਂ ਕੰਮ ਆਏ ਤੇ ਜੀ ਮੈਂ ਤਾਂ ਹੀ ਮੈਂ ਤੇਰਾ ਕੋਲੇ ਉਹ ਤਾਂ ਸੇਕ ਮਾਰਦਾ ਤੀ, ਕੱਪੜੇ ਨੂੰ ਹੱਥ ਲਾਉਣ ਨੂੰ ਜੀ ਨਹੀਂ ਕਰਦਾ।
ਗਰਮ ਬਾਹਲੇ ਹੋ ਜਾਂਦੇ ਨੇ।
ਹਾਂਜੀ ਬੱਚਾ, ਇਹ ਦੱਸੋ ਕਿਹੜਾ ਮਿੱਠਾ ਖਾਊ, ਕਿਹੜਾ ਕਰਾਰਾ ਖਾਊ?
ਕਰਾਰਾ।
ਤੂੰ ਕਿਹੜਾ ਖਾਏਂਗੀ?
ਮੇਰੀ ਪਲੇਟ।
ਚਮਚੇ
ਚਮਚੇ।
ਆਹ ਲੈ, ਚਮਚੇ ਹੈਗੇ ਨੇ।
ਆਹ ਨਹੀਂ, ਆਹ ਕੀ ਆ? ਆਹ ਚਮਕਦਾ ਹੈ ਨਾ। ਮੈਂ ਤਾਂ ਚਮਚੇ ਚਮਚੇ ਉਹ ਦੂਏ ਨੂੰ ਲੱਗਾ ਪੰਜ।
ਲੋ ਜੀ, ਵੰਨ ਸਵੰਨੇ ਪਕਵਾਨ ਹਨਾ, ਦੋਹਤੇ ਦੋਹਤੀ ਨੇ ਪੱਜ ਨਾਲ ਅਸੀਂ ਵੀ ਖਾ ਲਾਂਗੇ। ਸਾਨੂੰ ਤਾਂ ਸੱਸ ਨੂੰਹਾਂ ਨੂੰ ਘੋਲ ਹੀ ਹੋ ਜਾਂਦੀ ਬਣਾਉਣ ਦੀ। ਅਸੀਂ ਕਿੱਦਾਂ ਹੀ ਡਿੱਕੀ ਜਾਂਦੇ ਵੀ ਜਵਾਕ ਆਉਣਗੇ ਔਰ ਬਣਾਵਾਂਗੇ ਹਨਾ। ਜੇ ਤੁਹਾਡੇ ਵੀ ਭਾਣਜੇ, ਭਤੀਜੇ ਜਾਂ ਦੋਹਤੇ ਆਏ ਹੋਏ ਨੇ, ਸੌਖੇ ਸੌਖੇ ਆਪਾਂ ਰੈਸਪੀਆਂ ਇੱਕ ਦੋ ਲਗਾਤਾਰ ਲੈ ਕੇ ਆਵਾਂਗੇ। ਤੁਸੀਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹਨਾ, ਸੌਖੇ ਸੌਖੇ ਰੈਸਪੀਆਂ ਦੇਖਣ ਲਈ। ਤੇ ਦੇਖੋ ਹਨਾ, ਭੈਣਾਂ ਕਹਿੰਦੀਆਂ ਸੀਗੀਆਂ ਵੀ ਜਿਹੜੇ ਚੌਲ ਨੇ, ਵੀ ਸਾਡੇ ਘਰ ਦੇ ਵੀ ਤੁਹਾਡੇ ਵੀ ਮੁੱਲ ਦੇ ਮਹਿੰਗੇ ਚੌਲ ਨੇ, ਤਾਂ ਕੱਲੇ ਕੱਲੇ ਨੇ। ਦੇਖੋ ਜੀ, ਕੋਈ ਨਹੀਂ ਮੇਰੇ ਚੌਲ ਜੁੜੇ ਹੈਗੇ, ਇਹ ਘਰ ਦੇ ਹੀ ਨੇ, ਸੈਲਰ ਚੋਂ ਅੱਜ ਹੀ ਲਿਆਂਦੇ ਨੇ। ਠੀਕ ਹੈ ਜੀ, ਖਾ ਲਾਂਗੇ।
ਫੋਰਕ ਨਾਲ ਖਾਣਾ ਹੈ।
ਹੈਂ? ਉਹ ਚੱਕ ਲਿਆ ਤੰਗਲੀ, ਉਹਦਾ ਕਹਾਣਾ ਮਾਂ ਨੂੰ ਕਿਹੜੀ ਕਹੀ ਸੀ? ਪ੍ਰਭਲੀਨ ਕਹੀ ਸੀ, ਕਹੀ ਸਟੀਲ ਦੇ ਚਮਚੇ ਨੂੰ ਤੰਗਲੀ।
ਧਰਿਆ ਮੈਂ।
ਮਿਰਚ ਬਣਿਆ ਜੀ, ਬਾਕੀ ਕਰਕੇ ਘੱਟ ਪਾਈ ਆ। ਚਲੋ ਜੀ, ਆਪਾਂ ਹੁਣ ਖਾ ਲਈਏ, ਬੱਚਿਆਂ ਨੂੰ ਖਵਾ ਲਈਏ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇੱਕ ਦੋ ਪਲੇਟਾਂ ਘੱਟ ਨੇ, ਮੈਂ ਹੋਰ ਪਾ ਲਿਆਉਣੀ ਆ। ਆਪਾਂ ਵੀਡੀਓ the we and ਕਰਦੇ ਹਾਂ ਇੱਥੇ ਹੀ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ, ਨਵੀਂ ਰੈਸਪੀ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ,
ਮੈਂ ਪਾਣੀ ਲਿਆ ਕੇ ਦਿੰਦੀ ਹਾਂ।